ਅੱਜ ਆਪਣੇ ਕੋਲੇ ਨਵੇਂ ਰਿਸ਼ਤੇ ਨੇ ਜੀ, ਮੁੰਡੇ ਤੇ ਕੁੜੀਆਂ ਦੇ ਪਰਿਵਾਰਾਂ ਦੇ ਨੰਬਰ ਸਮੇਤ ਰਿਸ਼ਤੇ ਨੇ ਜੀ। ਪਹਿਲਾ ਰਿਸ਼ਤਾ ਆਇਆ ਜੀ, ਨਾਮ ਕਾਜਲ ਰਾਣੀ, ਪਤਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਲੜਕੀ ਹੈ ਜੀ। ਕਾਸਟ ਇਹਨਾਂ ਦੀ ਮਹਿਰਾ, ਉਮਰ 28/7/1994 ਦੇ ਵਿੱਚ ਕੁੜੀ ਦਾ ਜਨਮ ਹੈ ਜੀ। ਗੋਤ ਇਹਨਾਂ ਦਾ ਤਮਨਾ, ਜਨਮ ਸਥਾਨ ਮਾਨਸਾ ਦੇ ਵਿੱਚ ਹੈ ਜੀ। ਸੋ ਜਨਮ ਟਾਈਮ 10:15 AM ਹੈ ਜੀ ਸਵੇਰ ਦਾ। ਕੱਦ ਕੁੜੀ ਦਾ 5 ਫੁੱਟ 1 ਇੰਚ ਹੈ ਜੀ। ਪੜ੍ਹਾਈ ਗ੍ਰੈਜੂਏਸ਼ਨ ਕਰੀ ਹੋਈ ਹੈ ਜੀ, ਕੰਪਿਊਟਰ ਦਾ ਡਿਪਲੋਮਾ ਕੀਤਾ ਹੋਇਆ। ਭਰਾ ਇੱਕ ਹੈ ਜੀ ਅਨਮੈਰਿਡ। ਪਿਤਾ ਲੜਕੀ ਦੇ ਵੈਲਡਰ ਮਿਸਤਰੀ ਨੇ ਜੀ, ਮਾਤਾ ਹਾਊਸ ਵਾਈਫ ਨੇ। ਸੋ ਕੰਮਕਾਰ ਹੈ ਜੀ ਲੜਕੀ ਦਾ, ਲੜਕੀ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਲੱਗੀ ਹੋਈ ਹੈ ਜੀ। ਤੇ ਪਰਿਵਾਰ ਦੀ ਮੰਗ ਹੈ ਲੜਕਾ NRI ਹੋਵੇ ਜਾਂ ਆਪਣਾ ਵਧੀਆ ਬਿਜ਼ਨਸ ਹੋਵੇ, ਵਧੀਆ ਘਰ ਪਰਿਵਾਰ ਹੋਵੇ ਜੀ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਵੀ ਲੜਕੀ ਦਾ ਜੀ, ਨਾਮ ਕੌਰ, ਪਤਾ ਜਲੰਧਰ ਦੀ ਲੜਕੀ ਹੈ ਜੀ। ਕਾਸਟ ਇਹਨਾਂ ਦੀ ਖੱਤਰੀ ਅਰੋੜਾ, ਉਮਰ 22/1/1992 ਦੇ ਵਿੱਚ ਜਨਮ ਹੈ ਜੀ। ਕੱਦ 5 ਫੁੱਟ 2 ਇੰਚ ਹੈ ਜੀ। ਪੜ੍ਹਾਈ ਕਰੀ ਹੈ ਮਾਸਟਰ ਕਾਮਰਸ ਡਿਪਲੋਮਾ ਜੀ, ਕੈਨੇਡਾ ਤੋਂ ਕਰਿਆ ਹੋਇਆ। ਭਰਾ ਇੱਕ ਮੈਰਿਡ ਹੈ ਜੀ ਤੇ ਇੱਕ ਕੈਨੇਡਾ ਦੇ ਵਿੱਚ ਹੈ ਜੀ। ਭੈਣ ਕੋਈ ਨਹੀਂ, ਲੜਕੀ ਇਕੱਲੀ ਹੈ ਜੀ। ਪਿਤਾ ਆਪਣਾ ਬਿਜ਼ਨਸ ਕਰਦੇ ਨੇ। ਕੁੜੀ ਕੈਨੇਡਾ ਵਰਕ ਪਰਮਿਟ ਤੇ ਹੈ ਜੀ। ਸੋ ਪਰਿਵਾਰ ਦੀ ਮੰਗ ਹੈ ਜੀ ਮੁੰਡਾ ਕੈਨੇਡਾ ਦਾ PR ਹੋਵੇ, ਵਧੀਆ ਘਰ ਪਰਿਵਾਰ ਹੋਵੇ ਜੀ। ਕਾਲੀ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਲੜਕੇ ਦਾ ਜੀ, ਨਾਮ ਪੀ ਸ਼ਰਮਾ, ਪਤਾ ਨਾਭਾ ਤੋਂ, ਕਾਸਟ ਮੁੰਡੇ ਦੀ ਬ੍ਰਾਹਮਣ ਹੈ ਜੀ। ਉਮਰ 14/3/1992 ਦੇ ਵਿੱਚ ਜਨਮ ਹੈ ਜੀ। ਭੈਣ ਇੱਕ ਮੈਰਿਡ ਆ। ਪਿਤਾ ਮੁੰਡੇ ਦੇ ਡਾਕਟਰ ਨੇ ਜੀ, ਮਾਤਾ ਹਾਊਸ ਵਾਈਫ ਨੇ। ਕੰਮਕਾਰ ਹੈ ਜੀ ਵਰਕ ਪਰਮਿਟ, ਹਸਪੀਟਲ ਦੇ ਵਿੱਚ ਮੁੰਡਾ ਕੰਮ ਕਰਦਾ ਹੈ ਜੀ ਇੰਗਲੈਂਡ UK ਦੇ ਵਿੱਚ, ਤੇ ਚੰਡੀਗੜ੍ਹ ਤੇ ਨਾਭਾ ਦੇ ਵਿੱਚ ਵਧੀਆ ਪ੍ਰਾਪਰਟੀ ਹੈ ਜੀ। ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ ਪਰਿਵਾਰ ਦੇ ਕੋਲ। ਪਰਿਵਾਰ ਦੀ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਸੋਹਣੀ ਸੁਨੱਖੀ ਹੋਵੇ, BSc nursing ਕੀਤੀ ਹੋਵੇ ਜੀ ਤੇ ਲੜਕੀ ਦਾ ਕੱਦ 5 ਫੁੱਟ 5 ਇੰਚ ਤੱਕ ਹੋਵੇ। ਲੜਕੀ UK ਜਾਣ ਦੀ ਚਾਹਵਾਨ ਹੋਵੇ ਜੀ, ਜਾਂ ਫਿਰ ਕੁੜੀ UK ਦੇ ਵਿੱਚ ਹੀ ਹੋਵੇ, ਜਾਂ ਪਟਿਆਲਾ, ਸੰਗਰੂਰ ਤੇ ਫਤਿਹਗੜ੍ਹ ਸਾਹਿਬ ਏਰੀਆ ਇਹਨਾਂ ਨਾਲ ਸੰਪਰਕ ਕਰ ਸਕਦਾ ਹੈ ਜੀ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਗੱਲ ਪਰਿਵਾਰ ਦੇ ਨਾਲ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਜਗਜੀਤ ਸਿੰਘ, ਪਤਾ ਜ਼ਿਲ੍ਹਾ ਮੋਗਾ, ਰਾਮੂ ਵਾਲਾ ਕਲਾਂ ਪਿੰਡ ਹੈ ਜੀ। ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ ਤੇ ਪੜ੍ਹਾਈ 10 ਪਾਸ ਕਰੀ ਹੈ ਮੁੰਡੇ ਨੇ। ਕੱਦ 5 ਫੁੱਟ 5 ਇੰਚ ਹੈ ਜੀ। ਗੋਤ ਪਰਿਵਾਰ ਦਾ ਗਿੱਲ ਹੈ ਜੀ। ਭਰਾ ਇਹਨਾਂ ਦਾ ਇੱਕ ਆਰਮੀ ਦੇ ਵਿੱਚ ਹੈ। ਕੰਮਕਾਰ ਹੈ ਜੀ, 5 ਏਕੜ ਜ਼ਮੀਨ ਹੈ ਮੁੰਡੇ ਦੇ ਕੋਲ ਤੇ 15 ਕਿੱਲੇ ਠੇਕੇ ਤੇ ਵਾਹੀ ਕਰਦੇ ਨੇ ਜੀ। ਪਰਿਵਾਰ ਦੀ ਮੰਗ ਹੈ ਜੀ ਕੁੜੀ ਗਰੀਬ ਪਰਿਵਾਰ ਦੀ ਹੋਵੇ, 8 ਤੋਂ 10 ਪੜ੍ਹੀ ਹੋਵੇ ਜੀ, ਘਰੇਲੂ ਕੰਮਕਾਰ ਕਰਨ ਵਾਲੀ ਹੋਵੇ ਜੀ। ਮੰਗ ਕੋਈ ਨਹੀਂ ਪਰਿਵਾਰ ਦੀ, ਸਿੰਪਲ ਵਿਆਹ ਕਰਨਾ ਹੈ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਕੁਮਾਰ, ਸ਼ਾਰਟ ਟਾਈਮ ਡਿਵੋਰਸਡ ਹੈ ਜੀ ਮੁੰਡਾ, ਪਤਾ ਜਲੰਧਰ ਤੋਂ, ਕਾਸਟ ਰਵਿਦਾਸੀਆ, ਉਮਰ ਮੁੰਡੇ ਦੀ 32 ਸਾਲ ਹੈ ਜੀ। ਕੱਦ 5 ਫੁੱਟ 7 ਇੰਚ ਹੈ, ਪੜ੍ਹਾਈ 10 ਪਾਸ ਕਰੀ ਹੈ। ਭਰਾ ਇੱਕ ਅਨਮੈਰਿਡ ਹੈ ਜੀ, ਭੈਣਾਂ ਦੋ ਮੈਰਿਡ ਨੇ। ਮਾਤਾ ਪਿਤਾ ਮੁੰਡੇ ਦੇ ਐਕਸਪਾਇਰ ਨੇ ਜੀ। ਵੈਸ਼ਨੋ ਪਰਿਵਾਰ ਹੈ ਜੀ। ਕੰਮਕਾਰ ਹੈ ਜੀ, ਮੁੰਡਾ 10 ਸਾਲ ਤੋਂ ਦੁਬਈ ਦੇ ਵਿੱਚ ਹੈ ਜੀ, ਕੰਮਕਾਰ ਕਰਦਾ ਸੁਪਰਵਾਈਜ਼ਰ ਦਾ। ਆਮਦਨ 70,000 ਰੁਪਈਆ ਮਹੀਨਾ ਹੈ ਜੀ। ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਮੁੰਡੇ ਕੋਲ।
ਹੁਣ ਮੁੰਡਾ ਇੰਡੀਆ ਆਇਆ ਹੋਇਆ ਜੀ ਛੁੱਟੀ ਤੇ। ਸੋ ਪਰਿਵਾਰ ਦੀ ਮੰਗ ਹੈ ਜੀ ਕੁੜੀ ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ, ਸਿੰਪਲ ਵਿਆਹ ਕਰਨਾ ਮੁੰਡੇ ਨੇ। ਕਾਲੀ ਪੱਟੀ 'ਚ ਪਰਿਵਾਰ ਦੇ ਦੋ ਨੰਬਰ ਨੇ ਜੀ, ਸਿੱਧੀ ਪਰਿਵਾਰ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਮੋਨੂ, ਪਤਾ ਲੁਧਿਆਣਾ ਤੋਂ, ਕਾਸਟ ਮਜ਼੍ਹਬੀ ਸਿੱਖ, ਗੋਤ ਸਹੋਤਾ, ਉਮਰ ਮੁੰਡੇ ਦੀ 34 ਸਾਲ ਹੈ ਜੀ, ਕੱਦ 5 ਫੁੱਟ 9 ਇੰਚ ਹੈ, ਪੜ੍ਹਾਈ 10 ਪਾਸ ਕਰੀ ਹੈ ਜੀ, ਭੈਣਾਂ ਤਿੰਨ ਨੇ, ਭਰਾ ਦੋ ਨੇ। ਮੁੰਡੇ ਦਾ ਕੰਮ ਕਾਰ ਹੈ ਜੀ, ਵਰਕ ਕਰਦੇ ਨੇ ਪ੍ਰਾਪਰਟੀ ਡੀਲਰ ਦਾ, ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ ਪਰਿਵਾਰ ਦੇ ਕੋਲ। ਮੰਗ ਹੈ ਪਰਿਵਾਰ ਵੱਲੋਂ ਕੁੜੀ ਘਰੇਲੂ ਹੋਵੇ ਜੀ, ਸਿੰਪਲ ਵਿਆਹ ਕਰਨਾ, ਹੋਰ ਕੋਈ ਮੰਗ ਨਹੀਂ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਕਮਲਜੀਤ, ਪਤਾ ਅੰਬਾਲਾ ਤੋਂ, ਕਾਸਟ ਰਾਮਗੜ੍ਹੀਆ ਸਿੱਖ ਹੈ ਜੀ ਮੁੰਡੇ ਦੀ। ਉਮਰ ਹੈ ਇਹਨਾਂ ਦੀ 17/7/1993 ਦੇ ਵਿੱਚ ਜੀ। ਜਨਮ ਸਥਾਨ ਧਰਮਪੁਰ ਦੇ ਵਿੱਚ ਹੈ ਜੀ। ਜਨਮ ਟਾਈਮ ਹੈ 4:16 AM। ਸੋ ਕੱਦ 5 ਫੁੱਟ 11 ਇੰਚ ਹੈ ਜੀ। ਪੜ੍ਹਾਈ ਕਰੀ ਹੈ ਪਲੱਸ 2, BCom, MCom। ਭੈਣ ਇੱਕ ਮੈਰਿਡ ਹੈ ਜੀ। ਪਿਤਾ ਸੁਰਜੀਤ ਸਿੰਘ ਡੇਅਰੀ ਫਾਰਮ ਦਾ ਕੰਮ ਕਰਦੇ ਨੇ ਜੀ। ਸੋ ਮਾਤਾ ਇਹਨਾਂ ਦੇ ਵਿਨੋਦ ਹਾਊਸ ਵਾਈਫ ਨੇ ਜੀ। ਕੰਮ ਕਾਰ ਹੈ ਜੀ ਮੁੰਡੇ ਦਾ ਬਜਰੰਗ ਨਿਊਟ੍ਰੀਸ਼ਨ ਦੀ ਸ਼ਾਪ ਹੈ ਮੁੰਡੇ ਦੀ, ਓਨਰ ਹੈ ਮੁੰਡਾ ਜੀ। ਇਨਕਮ ਤਕਰੀਬਨ 4 ਲੱਖ, 4.5 ਲੱਖ ਹੈ ਜੀ। ਸੋ ਪਰਿਵਾਰ ਦੀ ਮੰਗ ਹੈ ਜੀ ਕੁੜੀ ਵਧੀਆ ਹੋਵੇ, ਕਾਸਟ ਭਾਵੇਂ ਕਿਸੇ ਦੀ ਵੀ ਹੋਵੇ ਜੀ, ਸੋ ਘਰੇਲੂ ਹੋਵੇ ਜੀ ਕੁੜੀ। ਕਾਲੀ ਪੱਟੀ 'ਚ ਦੋ ਨੰਬਰ ਨੇ ਜੀ ਪਰਿਵਾਰ ਦੇ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਜਗਸੀਰ ਸਿੰਘ, ਪਤਾ ਬਿਲਾਸਪੁਰ ਮੋਗਾ ਤੋਂ ਹੈ ਜੀ ਲੜਕਾ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ, ਗੋਤ ਗਰੇਵਾਲ। ਉਮਰ 23/6/1992 ਦੇ ਵਿੱਚ ਡੇਟ ਆਫ ਬਰਥ ਹੈ ਜੀ। ਕੱਦ 5 ਫੁੱਟ 9 ਇੰਚ ਹੈ। ਪੜ੍ਹਾਈ ਮੁੰਡੇ ਨੇ 10 ਪਾਸ ਕਰੀ ਹੈ। ਭੈਣਾਂ ਤਿੰਨ ਮੈਰਿਡ ਨੇ ਜੀ, ਭਰਾ ਕੋਈ ਨਹੀਂ, ਮੁੰਡਾ ਇਕੱਲਾ ਹੈ ਜੀ। ਕੰਮਕਾਰ ਹੈ ਜੀ ਆਪਣਾ ਬਿਜ਼ਨਸ ਕਰਦੇ ਨੇ, ਦੋ ਟਰੱਕ ਨੇ ਜੀ ਪਰਿਵਾਰ ਦੇ ਕੋਲ, ਬਹੁਤ ਵਧੀਆ ਘਰ ਪਰਿਵਾਰ ਹੈ। ਮੰਗ ਹੈ ਜੀ ਪਰਿਵਾਰ ਦੀ ਕੁੜੀ ਘਰੇਲੂ ਹੋਵੇ, ਪਰਿਵਾਰ ਵਧੀਆ ਹੋਵੇ ਜੀ, ਹੋਰ ਕੋਈ ਮੰਗ ਨਹੀਂ, ਸਿੰਪਲ ਵਿਆਹ ਕਰਨਾ। ਕਾਲੀ ਪੱਟੀ 'ਚ ਪਰਿਵਾਰ ਦੇ ਦੋ ਨੰਬਰ ਨੇ ਜੀ, ਸਿੱਧੀ ਗੱਲਬਾਤ ਕਰੋ। ਸੋ ਅਗਲਾ ਰਿਸ਼ਤਾ ਹੈ ਜੀ, ਨਾਮ ਹਰਪ੍ਰੀਤ ਸਿੰਘ ਢਿੱਲੋਂ, ਪਤਾ ਜ਼ਿਲ੍ਹਾ ਸੰਗਰੂਰ ਦਾ ਜੀ ਲੜਕਾ। ਉਮਰ ਇਹਨਾਂ ਦੀ 3/2/1994 ਦੇ ਵਿੱਚ ਹੈ ਜੀ। ਕੱਦ 5 ਫੁੱਟ 5 ਇੰਚ ਹੈ। ਪੜ੍ਹਾਈ ਕਰੀ ਹੈ ਜੀ ਬੀਕਾਮ, ਭਰਾ ਇੱਕ ਮੈਰਿਡ ਹੈ ਜੀ ਤੇ ਇੰਡੀਆ ਦੇ ਵਿੱਚ ਹੈ। ਕੰਮਕਾਰ ਹੈ ਜੀ ਮੁੰਡਾ ਇੰਗਲੈਂਡ ਦੇ ਵਿੱਚ ਵਰਕ ਪਰਮਿਟ ਤੇ ਹੈ, ਕੰਪਨੀ ਦੇ ਵਿੱਚ ਕੰਮ ਕਰਦੇ ਨੇ ਜੀ, ਬਹੁਤ ਵਧੀਆ ਘਰ ਪਰਿਵਾਰ ਆ। ਜ਼ਮੀਨ 2 ਕਿੱਲੇ ਹੈ ਜੀ ਮੁੰਡੇ ਦੇ ਕੋਲ ਤੇ ਪਰਿਵਾਰ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ ਜੀ, ਵਧੀਆ ਪਰਿਵਾਰ ਦੀ ਹੋਵੇ। ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਰਿਸ਼ਤਾ ਹੈ ਜੀ ਲੜਕੀ ਦਾ ਨਾਮ ਕੌਰ, ਪਤਾ ਏਰੀਆ ਅੰਮ੍ਰਿਤਸਰ ਸਾਹਿਬ ਦੀ ਲੜਕੀ ਹੈ। ਕਾਸਟ ਜੱਟ ਸਿੱਖ ਹੈ ਜੀ, ਗੋਤ ਬੱਲ ਤੇ ਉਮਰ 1990 ਦੇ ਵਿੱਚ ਹੈ। ਕੱਦ 5 ਫੁੱਟ 7 ਇੰਚ ਹੈ ਜੀ। ਪੜ੍ਹਾਈ ਕੁੜੀ ਨੇ ਪਲੱਸ 2 ਪਾਸ ਕਰੀ ਹੋਈ ਆ। ਭਰਾ ਕੋਈ ਨਹੀਂ, ਭੈਣ ਇੱਕ ਹੈ ਜੀ ਲੜਕੀ ਦੀ ਤੇ ਕੰਮਕਾਰ ਹੈ ਜੀ ਬਿਊਟੀ ਪਾਰਲਰ ਦਾ, ਲੜਕੀ ਕੰਮ ਕਰਦੀ ਹੈ। 3 ਕਿੱਲੇ ਜ਼ਮੀਨ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਜੀ ਮੁੰਡਾ NRI ਹੋਵੇ, ਕੈਨੇਡਾ ਤੋਂ ਹੋਵੇ। ਕਾਲੀ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਅਰਸ਼ਪ੍ਰੀਤ ਕੌਰ, ਪਤਾ ਲੁਧਿਆਣਾ ਦੀ ਲੜਕੀ ਹੈ। ਕਾਸਟ ਇਹਨਾਂ ਦੀ ਅਹੂਜਾ ਜੀ, ਅਰੋੜਾ ਸਿੱਖ। ਉਮਰ ਹੈ ਲੜਕੀ ਦੀ 13 ਦਸੰਬਰ 1999 ਦੇ ਵਿੱਚ ਜਨਮ ਹੈ ਜੀ। ਕੱਦ 5 ਫੁੱਟ 3 ਇੰਚ ਹੈ ਜੀ। ਪੜ੍ਹਾਈ ਕਰੀ ਹੈ ਲੜਕੀ ਨੇ MBA, not working.
ਭਰਾ ਇੱਕ ਮੈਰਿਡ ਹੈ ਜੀ, ਸੈਟਲ ਹੈ ਯੂਕੇ ਦੇ ਵਿੱਚ। ਪਿਤਾ ਲੜਕੀ ਦੇ ਬਿਜ਼ਨਸਮੈਨ ਨੇ ਜੀ, ਮਾਤਾ ਹਾਊਸਵਾਈਫ ਨੇ ਤੇ ਪਰਿਵਾਰ ਦੀ ਮੰਗ ਹੈ ਜੀ ਲੜਕਾ ਬਿਜ਼ਨਸਮੈਨ ਹੋਵੇ ਜਾਂ ਆਪਣਾ ਸੈਟਲ ਹੋਵੇ ਜੀ ਕਿਸੇ ਬਾਹਰ ਕੰਟਰੀ ਦੇ ਵਿੱਚ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਹਰਪ੍ਰੀਤ ਸਿੰਘ, ਪਤਾ ਨੇੜੇ ਸਿੰਘ ਸਭਾ ਗੁਰਦੁਆਰਾ, ਪਿੰਡ ਕਰਿਆਮ, ਜ਼ਿਲ੍ਹਾ ਨਵਾਂ ਸ਼ਹਿਰ ਤੋਂ ਜੀ। ਕਾਸਟ ਮੁੰਡੇ ਦੀ ਕਸ਼ਯਪ ਰਾਜਪੂਤ ਮਹਿਰਾ ਸਿੱਖ ਹੈ ਜੀ। ਉਮਰ ਹੈ 10/5/1992 ਦਾ ਜਨਮ ਹੈ ਜੀ। ਪੜ੍ਹਾਈ ਮੁੰਡੇ ਨੇ 7 ਪਾਸ ਕਰੀ ਹੈ ਜੀ ਤੇ ਮੁੰਡੇ ਦੇ ਮਾਤਾ ਪਿਤਾ ਐਕਸਪਾਇਰ ਨੇ। ਭਰਾ ਇੱਕ ਮੈਰਿਡ ਹੈ ਜੀ ਤੇ ਕੰਮਕਾਰ ਹੈ ਮੁੰਡਾ ਸਿਕਿਉਰਿਟੀ ਗਾਰਡ A+ ਦਾ ਕੰਮ ਕਰਦਾ ਹੈ ਜੀ। ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ ਮੁੰਡੇ ਕੋਲ। ਪਰਿਵਾਰ ਦੀ ਮੰਗ ਹੈ ਜੀ ਕੁੜੀ ਸਿੰਪਲ ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਚੁੰਨੀ ਚੜਾਵਾ ਕਰਨਾ ਜੀ, ਸਿੰਪਲ ਵਿਆਹ ਕਰਨਾ। ਸੋ ਕਾਲੀ ਪੱਟੀ 'ਚ ਪਰਿਵਾਰ ਦੇ ਤਿੰਨ ਨੰਬਰ ਨੇ, ਤੁਸੀਂ ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਗੁਰਜੀਤ ਸਿੰਘ, ਪਤਾ ਜ਼ਿਲ੍ਹਾ ਗੁਰਦਾਸਪੁਰ ਤੋਂ ਹੈ ਜੀ ਲੜਕਾ। ਸੋ ਉਮਰ ਮੁੰਡੇ ਦੀ 2/2/1990 ਦੇ ਵਿੱਚ ਜਨਮ ਹੈ ਜੀ। ਕੰਮਕਾਰ ਹੈ ਜੀ ਮੁੰਡੇ ਦਾ, ਭਰਾ ਦੋ ਨੇ, ਪਿਤਾ ਐਕਸਪਾਇਰ ਨੇ, ਆਰਮੀ ਸਰਵਿਸ ਹੈ ਜੀ। ਮਾਤਾ ਹਾਊਸ ਵਾਈਫ ਪੈਨਸ਼ਨਰ ਨੇ ਜੀ। 3 ਕਿੱਲੇ ਮੁੰਡੇ ਕੋਲ ਜ਼ਮੀਨ ਹੈ ਜੀ ਤੇ ਨੈੱਟ ਪਲੱਸ ਵਾਈਫਾਈ ਦਾ ਮੁੰਡੇ ਦਾ ਆਪਣਾ ਬਿਜ਼ਨਸ ਹੈ ਜੀ। ਬਹੁਤ ਵਧੀਆ ਘਰ ਪਰਿਵਾਰ ਹੈ ਜੀ, ਆਮਦਨ ਹੈ ਮੁੰਡੇ ਕੋਲ ਤੇ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਸੋ ਕਾਲੀ ਪੱਟੀ 'ਚ ਪਰਿਵਾਰ ਦੇ ਦੋ ਨੰਬਰ ਨੇ ਜੀ, ਤੁਸੀਂ ਸਿੱਧੇ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ ਸਰਦਾਰ ਹੈ ਜੀ ਮੁੰਡਾ, ਪੱਗ ਬੰਨ੍ਹਦਾ ਹੈ। ਪਤਾ ਮੋਗਾ ਜ਼ਿਲ੍ਹਾ ਜੀ, ਕਾਸਟ ਜੱਟ ਸਿੱਖ, ਉਮਰ ਹੈ ਜੀ ਮੁੰਡੇ ਦੀ 1998 ਦੇ ਵਿੱਚ, ਕੱਦ 5 ਫੁੱਟ 11 ਇੰਚ ਹੈ ਜੀ। ਪੜ੍ਹਾਈ ਕਰੀ ਹੈ ਮੁੰਡੇ ਨੇ BCA, MSc IT। ਕੰਮਕਾਰ ਹੈ ਜੀ, 22 ਏਕੜ ਮੁੰਡੇ ਕੋਲ ਜ਼ਮੀਨ ਹੈ ਤੇ ਪਰਿਵਾਰ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ। ਮੋਗਾ ਤੇ ਲੁਧਿਆਣਾ ਏਰੀਆ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ ਜੀ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਲੜਕੇ ਦਾ ਜੀ, ਨਾਮ ਰਵੀ ਦੱਤ, ਪਤਾ ਨਾਭਾ ਤੋਂ ਹੈ ਜੀ ਲੜਕਾ। ਕਾਸਟ ਇਹਨਾਂ ਦੀ ਪੰਡਤ ਹੈ ਜੀ, ਉਮਰ 36 ਸਾਲ ਹੈ, ਕੱਦ 5 ਫੁੱਟ 8 ਇੰਚ ਹੈ ਜੀ। ਪੜ੍ਹਾਈ ਕਰੀ ਹੈ ਮੁੰਡੇ ਨੇ ਬੀਟੈਕ ਇਲੈਕਟ੍ਰੋਨਿਕਸ। ਭੈਣ ਭਰਾ ਮੁੰਡੇ ਦੇ ਦੋ ਮੈਰਿਡ ਨੇ ਜੀ, ਵਿਨੀਪੈਗ ਕੈਨੇਡਾ ਦੇ ਵਿੱਚ PR ਨੇ। ਮੁੰਡੇ ਦਾ ਕੰਮ ਕਾਰ ਹੈ ਜੀ ਗੌਰਮੈਂਟ ਜੌਬ ਕਰਦਾ ਮੁੰਡਾ, ਕੈਨੇਡਾ ਦੇ ਵਿੱਚ ਸਿਟੀਜ਼ਨ ਹੈ। ਪੈਕੇਜ ਤਕਰੀਬਨ ਇਹਨਾਂ ਦਾ 1.5 ਕੇ ਐਨੂਅਲ ਹੈ ਜੀ। ਜ਼ਮੀਨ 1 ਏਕੜ ਹੈ ਜੀ ਨਾਭਾ ਦੇ ਵਿੱਚ ਤੇ 600 ਗਜ ਦਾ ਪਲਾਟ ਹੈ ਜੀ। ਬਹੁਤ ਵਧੀਆ ਕੋਠੀ ਪਾਈ ਹੋਈ ਹੈ ਜੀ ਮੁੰਡੇ ਨੇ ਪਿੰਡ ਦੇ ਵਿੱਚ ਤੇ ਪਰਿਵਾਰ ਦੀ ਮੰਗ ਹੈ ਜੀ ਕੁੜੀ ਕੈਨੇਡਾ ਜਾਂ ਇੰਡੀਆ ਦੀ ਹੋਵੇ। ਸੋ ਸ਼ਡਿਊਲ ਕਾਸਟ ਛੱਡ ਕੇ ਬਾਕੀ ਸਾਰੀਆਂ ਕਾਸਟਾਂ ਵਾਲੇ ਸੰਪਰਕ ਕਰ ਸਕਦੇ ਨੇ। ਕੁੜੀ ਦੀ ਉਮਰ 33 ਸਾਲ ਤੋਂ ਘੱਟ ਨਾ ਹੋਵੇ ਜੀ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, WhatsApp ਰਾਹੀਂ ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਬਰਨਾਲਾ ਤੋਂ ਆ ਲੜਕਾ। ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਉਮਰ 1993 ਦੇ ਵਿੱਚ ਹੈ, ਕੱਦ 5 ਫੁੱਟ 7 ਇੰਚ ਹੈ ਜੀ। ਪੜ੍ਹਾਈ ਮੁੰਡਾ ਪਲੱਸ 2 ਪਾਸ ਹੈ, ਇੰਗਲਿਸ਼ ਸਪੀਕਿੰਗ ਕੋਰਸ ਕਰਿਆ ਹੋਇਆ ਜੀ ਮੁੰਡੇ ਨੇ। ਭਰਾ ਦੋ ਮੈਰਿਡ ਨੇ, ਮਾਤਾ ਪਿਤਾ ਨੇ ਜੀ ਫੈਮਿਲੀ ਦੇ ਵਿੱਚ।
ਮੁੰਡੇ ਦਾ ਕੰਮਕਾਰ ਹੈ ਜੀ, ਮੁੰਡਾ ਸੋਹਣਾ ਸੁਨੱਖਾ, ਨਸ਼ਾ ਰਹਿਤ ਹੈ ਜੀ, 1 ਕਿੱਲਾ ਜ਼ਮੀਨ ਹੈ ਤੇ 10 ਸਾਲ ਮੁੰਡਾ ਦੁਬਈ ਦੇ ਵਿੱਚ ਹੈ ਜੀ, 7 ਸਾਲ ਤੋਂ ਡਰਾਈਵਰੀ ਕਰ ਰਿਹਾ। ਸੋ ਪਰਿਵਾਰ ਵੱਲੋਂ ਮੰਗ ਹੈ ਜੀ, ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ। ਮੰਗ ਪਰਿਵਾਰ ਵੱਲੋਂ ਕੋਈ ਨਹੀਂ ਜੀ, ਭਾਵੇਂ ਲੜਕੀ ਕਿਸੇ ਵੀ ਏਰੀਆ ਤੋਂ ਹੋਵੇ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਜਿੰਨੇ ਵੀ ਰਿਸ਼ਤੇ ਦਿੱਤੇ ਗਏ ਨੇ ਜੀ, ਪਰਿਵਾਰਾਂ ਦੇ ਨੰਬਰ ਸਮੇਤ ਨੇ। ਜਿਸ ਤਰ੍ਹਾਂ ਦਾ ਪਰਿਵਾਰ ਨੇ ਆਪਣੀ ਮੰਗ ਦੇ ਵਿੱਚ ਲਿਖਵਾਇਆ ਹੋਇਆ ਜੀ, ਅਗਰ ਉਹ ਮੰਗ ਤੁਹਾਡੇ ਨਾਲ ਮੈਚ ਹੁੰਦੀ ਹੈ, ਫਿਰ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਸੋ ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ, ਪੁੱਛਗਿੱਛ ਕਰੋ, ਉਸ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ ਜੀ। ਲਾਲ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਆਪਣੀ ਐਡ ਦੇਣ ਲਈ ਜ਼ਰੂਰ ਸੰਪਰਕ ਕਰੋ ਜੀ, ਜਾਂ ਫਿਰ ਤੁਸੀਂ ਸਾਨੂੰ WhatsApp ਤੇ ਹੈਲੋ ਦਾ ਮੈਸੇਜ ਭੇਜੋ, ਤੁਹਾਨੂੰ WhatsApp ਰਾਹੀਂ ਸਾਰਾ ਪ੍ਰੋਸੈਸ ਭੇਜ ਦਿੱਤਾ ਜਾਵੇਗਾ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।